ਲੁਧਿਆਣਾ ਵਿੱਚ ਭਾਰੀ ਬਾਰਿਸ਼ ਕਾਰਨ ਸਮਰਾਲਾ ਚੌਂਕ ਤੋਂ ਤਾਜਪੁਰ ਰੋਡ ਤੱਕ ਪਾਣੀ ਹੀ ਪਾਣੀ ਹੋ ਗਿਆ। ਲੋਕਾਂ ਨੂੰ ਕੰਮਕਾਜ ਲਈ ਆਉਣ ਜਾਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਚੰਡੀਗੜ੍ਹ ਰੋਡ ਤੇ ਪਾਣੀ ਦਾ ਵਹਾਅ ਵੱਧ ਜਾਣ ਨਾਲ ਕਈ ਵਾਹਨਾਂ ਵਿੱਚ ਪਾਣੀ ਵੜ ਗਿਆ ਤੇ ਵੱਡੀਆਂ ਗੱਡੀਆਂ, ਟਰੱਕ ਅਤੇ ਕਾਰਾਂ ਵੀ ਡੁੱਬਦੀਆਂ ਨਜ਼ਰ ਆਈਆਂ। ਲੋਕਾਂ ਨੇ ਦੱਸਿਆ ਕਿ ਕਾਰਾਂ ਦੇ ਅੰਦਰ ਸੀਟਾਂ ਤੱਕ ਪਾਣੀ ਭਰ ਗਿਆ, ਜਿਸ ਨਾਲ ਵਾਹਨਾਂ ਨੂੰ ਵੱਡਾ ਨੁਕਸਾਨ ਹੋਇਆ। ਹਾਲਾਤ ਇਹੋ ਜਿਹੇ ਸਨ ਕਿ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਆਟੋ ਜਾਂ ਹੋਰ ਸਾਧਨ ਲੋਕਾਂ ਨੂੰ ਆਉਣ ਜਾਣ ਲਈ ਮਿਲਿਆ, ਜਿਸ ਕਾਰਨ ਕਈਆਂ ਨੂੰ ਪੈਦਲ ਹੀ ਘਰ ਵਾਪਸ ਮੁੜਨਾ ਪਿਆ। ਇਸ ਮੌਕੇ ਤੇ ਤਾਜਪੁਰ ਰੋਡ ਤੇ ਪੁਲਿਸ ਕਰਮਚਾਰੀ ਗੁਰਦੀਪ ਸਿੰਘ ਭਾਰੀ ਬਾਰਿਸ਼ ਵਿੱਚ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ ਅਤੇ ਲੋਕਾਂ ਨੇ ਉਹਨਾਂ ਦੀ ਹਿੰਮਤ ਤੇ ਜ਼ਿੰਮੇਵਾਰੀ ਦੀ ਖਾਸ ਤੌਰ ਤੇ ਸਰਾਹਨਾ ਕੀਤੀ।
ਬਾਰਿਸ਼ ਆ ਰਹੀ, ਲੋਕ ਆਪ ਪਾਣੀ 'ਚ ਪਰੇਸ਼ਾਨ ਹੋ ਰਹੇ ਆ, ਹਰ ਬੰਦੇ ਦੀ ਗੱਡੀ ਬੰਦ ਹੋ ਗਈ ਆ। ਇਸ ਕਰਕੇ ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ। ਸਾਡੀ ਤਾਂ ਰੂਟੀਨ ਦੀ ਡਿਊਟੀ ਆ, ਸਵੇਰੇ ਡਿਊਟੀ ਦੇ ਟਾਈਮ ਨਾਲ ਆਉਣਾ, ਡਿਊਟੀ ਦੇ ਟਾਈਮ ਨਾਲ ਜਾਣਾ।
ਠੀਕ ਹੈ ਜੀ। ਭਾਜੀ, ਕੀ ਜਿਹੜੀ ਗੱਡੀ ਰੋਕੀ ਹੋਈ, ਬਾਰਿਸ਼ ਕਰਕੇ ਰੋਕੀ, ਕੀ ਗੱਲ ਹੋਈ ਹੈ?
ਚੰਡੀਗੜ੍ਹ ਰੋਡ ਤੇ ਬਹੁਤ ਜ਼ਿਆਦਾ ਪਾਣੀ ਖੜਾ ਹੈਗਾ।
ਠੀਕ ਹੈ।
ਬੱਸ ਆਈ, ਇੱਕਦਮ ਇਹਨੇ ਸਲੋ ਮਾਰਿਆ, ਗੱਡੀ ਐ ਹਵਾ 'ਚ ਹੋਣ ਲੱਗ ਗਈ ਪਾਣੀ ਦੇ।
ਠੀਕ ਹੈ।
ਬੰਪਰ ਬੁੰਪਰ ਸਾਰਾ ਨਿਕਲ ਗਿਆ ਸੀ, ਮੁੰਡੇ ਨੇ ਕੱਢ ਗਿਆ।
ਓਕੇ।
ਗੱਡੀ ਪੂਰੀ ਪਾਣੀ ਨਾਲ ਭਰੀ ਪਈ ਹੈਗੀ ਆ। ਪੂਰਾ ਚੰਡੀਗੜ੍ਹ ਰੋਡ ਖਰਾਬ ਹੈਗਾ ਇਸ ਟਾਈਮ ਬਹੁਤ, 6-6, 5-5 ਫੁੱਟ ਪਾਣੀ ਹੈਗਾ ਰੋਡ ਤੇ।
ਭਾਜੀ, ਜਿੱਦਾਂ ਪ੍ਰਸ਼ਾਸਨ ਕਹਿ ਰਿਹਾ ਵਾ ਕਿ ਜਾ ਕੇ ਲੁਧਿਆਣਾ ਸਿਟੀ ਬਹੁਤ ਵਧੀਆ ਬਣਿਆ ਵਾ, ਕਿ ਜਾ ਕੇ ਕੀ ਤੁਹਾਨੂੰ ਉਹਦੇ ਬਾਰੇ ਕੀ ਲੱਗਦਾ ਕਿ?
ਉਹ ਭਾਜੀ ਕਾਗਜ਼ਾਂ ਵਿੱਚ ਹੀ ਹੈਗਾ ਬਸ, ਉਹ ਆਪਣਾ ਕਮਾ ਲੈਂਦੇ, ਖਾ ਲੈਂਦੇ, ਵਿੱਚੋਂ ਕਰ ਦਿੰਦੇ, ਕੱਟ ਜਾਂਦੇ ਹੈਗੇ ਆ। ਸੜਕ ਬਣਾ ਕੇ ਛੱਡ ਦਿੰਦੇ ਹੈਗੇ ਆ। ਕੋਈ ਕੰਮ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੈਗੀ ਆ। ਚੰਡੀਗੜ੍ਹ ਰੋਡ ਦਾ ਇਹ ਹਾਲ ਹੈਗਾ ਤੇ ਬਾਕੀ ਦਾ ਕੀ ਹਾਲ ਹੋਏਗਾ? ਤਾਜਪੁਰ ਚੱਲ ਜਾਓ, ਹੋਰ ਚੱਲ ਜਾਓ, ਚੰਡੀਗੜ੍ਹ ਰੋਡ ਮੇਨ ਰੋਡ ਆ।
ਇਹ ਜਿੱਥੇ ਤੁਸੀਂ ਖੜੇ ਹੋ, ਕਿਹੜੀ ਜਗ੍ਹਾ ਖੜੇ ਹੋ ਨਾ?
ਇਹ ਅਸੀਂ ਗੱਡੀ ਨੂੰ ਧੱਕਾ ਲਗਾ ਕੇ ਤਾਜਪੁਰ ਲੈ ਕੇ ਆਏ ਆ, ਹੁਣ ਪਾਣੀ ਕਰਦੇ ਨੇ ਗੱਡੀ।
ਤੁਸੀਂ ਗੱਡੀ ਕਿੱਥੋਂ ਲੈ ਗਏ ਧੱਕਾ ਲਗਾ ਕੇ?
ਚੰਡੀਗੜ੍ਹ ਰੋਡ ਤੋਂ ਪੈਟਰੋਲ ਪੰਪ ਸਾਈਡ।